ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਅੱਜ ਅਸੀਂ ਲੀਚੀ ਦੇ ਫਰੂਟ ਦੀ ਗੱਲ ਕਰਦੇ ਹਾਂ। ਲੀਚੀ ਦਾ ਫਰੂਟ ਬਹੁਤ ਹੀ ਸਵਾਦਿਸ਼ਟ ਤੇ ਬਹੁਤ ਤਾਕਤ ਵਾਲਾ, ਤੱਤਾਂ ਨਾਲ ਭਰਪੂਰ ਹੁੰਦਾ। ਇਹ ਗਰਮੀਆਂ ਦਾ ਫਰੂਟ ਆ ਤੇ ਇਹਦੀ ਤਸੀਰ ਵੀ ਗਰਮ ਹੁੰਦੀ ਆ, ਪਰ ਇਹਦੇ ਫਾਇਦੇ ਜਿਹੜੇ ਆ ਬਹੁਤ ਜ਼ਿਆਦਾ ਵਾ। ਇਹਦੇ ਵਿੱਚ ਵਿਟਾਮਿਨ ਸੀ, ਵਿਟਾਮਿਨ ਬੀ, ਤਾਂਬਾ, ਪੋਟਾਸ਼ੀਅਮ, ਮੈਗਨੀਸ਼ੀਅਮ, ਫਾਈਬਰ, ਐਂਟੀਆਕਸੀਡੈਂਟ, ਬਹੁਤ ਜ਼ਿਆਦਾ ਇਹਦੇ ਵਿੱਚ ਪੌਸ਼ਟਿਕ ਤੱਤ ਹੁੰਦੇ ਆ। ਇੱਥੋਂ ਤੱਕ ਕਿ ਇਹ ਕੈਂਸਰ ਦੇ ਮਰੀਜ਼ਾਂ ਵਾਸਤੇ ਵੀ ਬਹੁਤ ਹੀ ਤਾਕਤ ਵਾਲੀ ਚੀਜ਼ ਹੈਗੀ ਆ। ਇਹਦੇ ਨਾਲ ਵੀ ਬਹੁਤ ਬਾਡੀ ਨੂੰ ਐਨਰਜੀ ਮਿਲਦੀ ਆ। ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ, ਜੋ ਸਾਡੇ ਸਰੀਰ ਨੂੰ ਡੀਹਾਈਡਰੇਸ਼ਨ ਤੋਂ ਬਚਾਉਂਦਾ ਵਾ। ਅਤੇ ਸਾਨੂੰ ਸਾਰਿਆਂ ਨੂੰ ਇਹ ਜਿਹੜਾ ਲੀਚੀ ਦਾ ਫਰੂਟ ਆ ਅੱਜ ਕੱਲ੍ਹ ਖਾਣਾ ਚਾਹੀਦਾ ਵਾ। ਜਿਹੜੇ ਜੂਸ ਹੁੰਦੇ ਬਾਜ਼ਾਰ ਵਾਲੇ, ਉਹ ਤਾਂ ਕੈਮੀਕਲ ਵਾਲੇ ਹੁੰਦੇ ਆ। ਇਹ ਬਿਲਕੁਲ ਫਰੈਸ਼ ਲੀਚੀ ਖਾਣੀ ਸਾਡੀ ਸਿਹਤ ਵਾਸਤੇ ਬਹੁਤ ਚੰਗੀ ਆ। ਅਤੇ ਜਿਹੜੀ ਇਹ ਲੀਚੀ ਆ, ਇਹ ਤਾਂ ਬਹੁਤ ਹੀ ਫਰੈਸ਼ ਆ, ਕਿਉਂਕਿ ਸਾਡੇ ਆਪਣੇ ਬਾਗ ਦੀ ਆ। ਮੇਰਾ ਭਤੀਜੇ ਦਾ ਆਪਣਾ ਬਾਗ ਆ ਅਤੇ ਮੇਰਾ ਭਤੀਜਾ ਮੈਨੂੰ ਲੀਚੀ ਦੇ ਕੇ ਗਿਆ। ਮੈਂ ਕਿਹਾ ਚਲੋ ਨਾਲੇ ਆਪਾਂ ਲੀਚੀ ਖਾਂਦੇ ਹਾਂ ਅਤੇ ਨਾਲੇ ਆਪਾਂ ਇਹਦੀ ਵੀਡੀਓ ਬਣਾਉਂਦੇ ਹਾਂ। ਅਤੇ ਮੈਂ ਲੀਚੀ ਨੂੰ ਸਾਰਿਆਂ ਨਾਲ, ਆਪਣੇ ਫਰੈਂਡ ਸਰਕਲ ਦੇ ਵਿੱਚ ਸਾਰਿਆਂ ਨੂੰ ਲੀਚੀ ਖਵਾਈ। ਬੜੇ ਲੋਕਾਂ ਨੇ ਇਹ ਲੀਚੀ ਖਾਧੀ ਅਤੇ ਬਹੁਤ ਟੇਸਟੀ ਆ। ਘਰ ਦੀ ਜਿਹੜੀ ਲੀਚੀ ਉਹ ਤਾਂ ਹੋਰ ਵੀ ਜ਼ਿਆਦਾ ਵਧੀਆ। ਅਤੇ ਤੁਸੀਂ ਵੀ ਸਾਰੇ ਜਾਣੇ ਲੀਚੀ ਖਾਓ ਅਤੇ ਲੀਚੀ ਦਾ ਆਨੰਦ ਮਾਣੋ। ਅਤੇ ਜੇ ਤੁਹਾਨੂੰ ਲੀਚੀ ਦੀ ਲੋੜ ਹੋਵੇ ਤਾਂ ਮੇਰੇ ਭਤੀਜੇ ਦਾ ਫਾਰਮ, ਢਿੱਲੋਂ ਫਾਰਮ ਹਾਊਸ, ਤੁਸੀਂ ਉੱਥੋਂ ਲੀਚੀ ਲਿਆ ਵੀ ਸਕਦੇ ਆ। ਅਤੇ ਆਪ ਸਭ ਦਾ ਧੰਨਵਾਦ।